ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੋੜੀਆਂ ਭੱਠੀਆਂ ਪਟਿਆਲਾ ਦੇ ਵਿੱਚ ਇੱਕ ਬੜੀ ਵੱਡੀ ਵਾਰਦਾਤ ਦੀ ਚੋਰੀ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਕਿ ਦੱਸ ਦਈਏ ਤਕਰੀਬਨ ਪੰਜਾਹ ਤੋਂ ਸੱਠ ਜਿਹੜੇ ਨਵੇਂ ਪੇਟੀ ਪੈਕ ਬੰਦ ਮੋਬਾਈਲ ਫੋਨ ਸੀਗੇ, ਉਹਨਾਂ ਨੂੰ ਚੋਰੀ ਕਰ ਲਿੱਤਾ ਗਿਆ। ਹਾਲਾਂਕਿ ਤਕਰੀਬਨ ਪੰਜਾਹ ਹਜ਼ਾਰ ਤੋਂ ਵੱਧ ਦੀ ਜਿਹੜੀ ਨਕਦੀ ਰਾਸ਼ੀ ਸੀਗੀ ਦੁਕਾਨ ਦੇ ਵਿੱਚ ਮੌਜੂਦ, ਉਹ ਵੀ ਜਿਹੜੀ ਇਹ ਚੋਰਾਂ ਵੱਲੋਂ ਰਫੂ ਚੱਕਰ ਕਰ ਲਿੱਤੀ ਗਈ ਹੈ। ਹਾਲਾਂਕਿ ਸਕਰੀਨ ਤੇ ਤੁਸੀਂ ਸੀਸੀਟੀਵੀ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਰਾਤ ਦੇ ਤਕਰੀਬਨ ਇੱਕ ਤੋਂ ਦੋ ਵਜੇ ਦੇ ਵਿੱਚ ਵਿੱਚ ਦੀ ਇਹ ਸੀਸੀਟੀਵੀ ਹੈ, ਜਿੱਥੇ ਕਿ ਕਈ ਮੁੰਡੇ ਮੂੰਹ ਤੇ ਮਾਸਕ ਪਾ ਕੇ ਅਤੇ ਬੈਗ ਚੱਕ ਕੇ ਆਪਣੇ ਨਾਲ ਉਸ ਦੁਕਾਨ ਦੇ ਵਿੱਚ ਐਂਟਰ ਹੁੰਦੇ ਤੁਹਾਨੂੰ ਦਿਖਾਈ ਦੇਣਗੇ। ਦੱਸ ਦਈਏ ਕਿ ਛੱਬੀ ਤਰੀਕ ਦੀ ਸਵੇਰ ਨੂੰ, ਕਹਿ ਸਕਦੇ ਹਾਂ ਕਿ ਪੱਚੀ ਤਰੀਕ ਤੋਂ ਬਾਅਦ ਜਿਹੜਾ ਰਾਤ ਦਾ ਇੱਕ ਤੋਂ ਦੋ ਵਜੇ ਦਾ ਸਮਾਂ ਸੀਗਾ, ਜਾਂ ਕਹਿ ਲਈਏ ਕਿ ਪੱਚੀ ਤੋਂ ਛੱਬੀ ਤਰੀਕ ਦੀ ਰਾਤ ਸੀਗੀ ਜਿਹੜੀ, ਉਹਦੇ ਵਿੱਚ ਵਿੱਚ ਇਹ ਚੋਰੀ ਨੂੰ ਅੰਜਾਮ ਦਿੱਤਾ ਗਿਆ। ਹਾਲਾਂਕਿ ਪਟਿਆਲਾ ਦੇ ਨਿਵਾਸੀ ਇਸ ਵੇਲੇ ਚਿੰਤਤ ਕਾਫੀ ਨਜ਼ਰ ਆ ਰਹੇ ਨੇ, ਕਿਉਂਕਿ ਪਟਿਆਲਾ ਦੇ ਵਿੱਚ ਪਿਛਲੇ ਕਈ ਦਿਨਾਂ ਦੇ ਵਿੱਚ ਕਈ ਚੋਰੀਆਂ ਜਿਹੜੀ ਹੋ ਰਹੀਆਂ ਨੇ। ਸੋਚਣ ਵਾਲੀ ਗੱਲ ਇਹ ਹੈ ਕਿ ਪਟਿਆਲਾ ਪੁਲਿਸ ਬਾਖੂਬੀ ਅਤੇ ਬੜੇ ਵੱਡੇ ਵੱਡੇ ਕੇਸਾਂ ਨੂੰ ਮਿੰਟਾਂ 'ਚ ਸੋਲਵ ਕਰ ਦਿੰਦੀ ਹੈ, ਕਈ ਘੰਟਿਆਂ ਦੇ ਵਿੱਚ ਸੋਲਵ ਕਰ ਦਿੰਦੀ ਹੈ, ਪਰ ਅਜਿਹੀਆਂ ਛੋਟੀਆਂ ਵਾਰਦਾਤਾਂ ਪਹਿਲਾਂ ਵੀ Grievance Stories ਉੱਤੇ ਕਈ ਐਕਸਕਲੂਸਿਵ ਸਟੋਰੀਆਂ ਅਸੀਂ ਤੁਹਾਨੂੰ ਦਿਖਾ ਚੁੱਕੇ ਹਾਂ ਚੋਰੀਆਂ ਦੀ। ਉਸ ਤੋਂ ਬਾਅਦ ਹੁਣ ਇੱਕ ਇਹ ਵੱਡੀ ਵਾਰਦਾਤ ਸਾਹਮਣੇ ਆਈ ਹੈ। ਹਾਲਾਂਕਿ ਐਸਐਚਓ ਕੋਤਵਾਲੀ ਹਰਜਿੰਦਰ ਢਿੱਲੋਂ ਵੀ ਮੌਕੇ ਤੇ ਪਹੁੰਚੇ। ਹਾਲਾਂਕਿ ਇਹ ਵੀ ਇੱਕ ਬੜੀ ਕਹਿ ਸਕਦੇ ਹਾਂ ਕਿ ਵੱਡੀ ਗੱਲ ਹੈ ਕਿ ਐਸਐਚਓ ਖੁਦ ਮੌਕੇ ਤੇ ਪਹੁੰਚ ਕੇ ਤਫਤੀਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਤੇ ਆਸ਼ਵਾਸਨ ਦੇ ਰਹੇ ਹੈ ਕਿ ਅਸੀਂ ਜਲਦ ਤੋਂ ਜਲਦ ਇਹ ਜਿਹੜੀ ਚੋਰੀ ਹੈ ਇਸ ਨੂੰ ਟਰੇਸ ਕਰਾਂਗੇ। ਹਾਲਾਂਕਿ ਚੋਰਾਂ ਵੱਲੋਂ ਜਿਹੜੇ ਡੱਬੇ ਸੀਗੇ ਪੇਟੀ ਪੈਕ, ਉਹਨਾਂ ਨੂੰ ਖੋਲ ਕੇ ਕੱਲਾ ਕੱਲਾ ਮੋਬਾਈਲ ਬੈਗ ਦੇ ਵਿੱਚ ਪਾਇਆ ਜਾਂਦਾ ਹੈ ਤੇ ਮੋਬਾਈਲ ਦੇ ਡੱਬੇ ਉਸੇ ਦੁਕਾਨ ਦੇ ਅੰਦਰ ਛੱਡ ਦਿੱਤੇ ਜਾਂਦੇ ਨੇ। ਬੜੀ ਹੈਰਾਨੀ ਵਾਲੀ ਗੱਲ ਹੈ ਤੇ ਐਕਸਕਲੂਸਿਵ ਤਸਵੀਰਾਂ ਸਿਰਫ ਔਰ ਸਿਰਫ ਤੁਹਾਨੂੰ Grievance Stories ਤੇ ਦੇਖਣ ਨੂੰ ਮਿਲ ਰਹੀਆਂ ਨੇ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਵਿਪਨ ਗਰਗ ਹੈ ਜੀ।
ਹਾਂ ਗਰਗ ਸਾਹਿਬ, ਕੀ ਹੋਇਆ ਇੱਥੇ?
ਸਾਡੇ ਨਾ ਉਰੇ ਥੋੜ੍ਹੀ ਰਿਪੇਅਰ ਚੱਲ ਰਹੀ ਸੀ ਜੀ, ਤਾਂ ਮਿਸਤਰੀ ਸਵੇਰੇ ਆਏ ਤੇ ਤਾਂ ਮੁੰਡਾ ਮੁੰਡੇ ਨੇ ਦੁਕਾਨ ਪਿੱਛੋਂ ਦੀ ਖੋਲ੍ਹੀ ਤਾਂ ਦੇਖਿਆ ਕਿ ਅੰਦਰ ਆਇਆ ਤਾਂ ਸਾਰੇ ਮੋਬਾਈਲ ਮੋਬੂਲ ਦੇ ਡੱਬੇ ਖੁੱਲ੍ਹੇ ਹੋਏ ਤੇ ਉਹਨੇ ਮੈਨੂੰ ਫੋਨ ਕੀਤਾ, ਤਾਂ ਫਿਰ ਮੈਂ ਸਾਢੇ ਨੌ ਵਜੇ ਫੋਨ ਕੀਤਾ। ਫਿਰ ਪੌਣੇ ਦਸ ਵਜੇ ਮੈਂ ਆਪਣੇ ਬੇਟੇ ਨਾਲ ਉਰੇ ਆਇਆ, ਤਾਂ ਬੇਟੇ ਨਾਲ ਉਰੇ ਆਇਆ ਤਾਂ ਅੰਦਰ ਆ ਕੇ ਦੇਖਿਆ ਸਾਰੇ ਮੋਬਾਈਲ ਵਗੈਰਾ ਖੁੱਲ੍ਹੇ ਹੋਏ ਆ।
ਸਰ, ਦੱਸ ਦਿਓ ਜੀ ਜਿਹੜੀ ਆ ਵਾਰਦਾਤ ਹੋਈ।
ਹਾਂਜੀ, ਸਾਨੂੰ ਅੱਜ ਇੰਟੀਮੇਸ਼ਨ ਮਿਲੀ ਸੀ ਸਵੇਰੇ, ਵਿਪਨ ਗਰਗ ਜੀ ਦੀ ਇਲੈਕਟ੍ਰੋਨਿਕਸ ਦੀ ਦੁਕਾਨ ਆ ਜੌੜੀਆਂ ਭੱਠੀਆਂ ਤੇ, ਜੋ ਅਸੀਂ ਮੌਕੇ ਤੇ ਪਹੁੰਚੇ ਤੇ ਵੈਰੀਫਾਈ ਕਰ ਰਹੇ ਹਾਂ। ਇੱਥੇ ਦੇਖਣ ਨੂੰ ਲੱਗਦਾ ਜਿਵੇਂ ਸੱਠ ਸੱਤਰ ਮੋਬਾਈਲ ਚੋਰੀ ਹੋਏ ਨੇ ਤੇ ਕੁਝ ਕੈਸ਼ ਇਹਨਾਂ ਦਾ ਗੱਲੇ ਦੇ ਵਿੱਚੋਂ ਗਿਆ ਤੇ ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ, ਅੱਗੇ ਇਹਨੂੰ ਜਲਦ ਤੋਂ ਜਲਦ ਟਰੇਸ ਕਰਾਂਗੇ।